ਸਤਿ ਸ਼੍ਰੀ ਅਕਾਲ, welcome back our channel. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਇੱਕ ਵੀਡੀਓ ਪਾਈ ਸੀਗੀ ਕਿ ਤੁਸੀਂ ਜਿਹੜਾ ਆ ਘਰ ਬਹਿ ਕੇ ਕੰਮ ਕਿਵੇਂ ਸ਼ੁਰੂ ਕਰ ਸਕਦੇ ਹੋ। ਜੇ ਮੇਰੀ ਆਵਾਜ਼ 'ਚ ਥੋੜੀ ਬਹੁਤੀ ਕੋਈ ਦਿੱਕਤ ਹੋਏਗੀ ਤਾਂ ਪਲੀਜ਼ ਦੱਸ ਦਿਓ, ਜੇ ਨਹੀਂ ਪਤਾ ਲੱਗੂਗਾ ਕਮੈਂਟ ਕਰਕੇ, ਕਿਉਂਕਿ ਮੈਂ ਇਸ ਵੇਲੇ ਸ਼ਾਪ ਤੇ ਆ ਤਾਂ ਬਾਹਰ ਜਿਹੜਾ ਥੋੜਾ ਬਹੁਤਾ ਸ਼ੋਰ ਰਹਿੰਦਾ। ਤਾਂ ਮੇਰੀ ਵੀਡੀਓ ਸੀਗੀ ਕਿ ਤੁਸੀਂ ਘਰ ਬਹਿ ਕੇ ਕੰਮ ਕਿਵੇਂ ਕਰ ਸਕਦੇ ਹੋ, ਤੇ ਬੜੀਆਂ ਭੈਣਾਂ ਦੇ ਮੈਸੇਜ ਸੀਗੇ ਕਿ ਅਸੀਂ ਕੰਮ ਸ਼ੁਰੂ ਕਰਨਾ, ਕਿਵੇਂ ਕਰੀਏ। ਤਾਂ ਦੇਖੋ, ਮੈਂ ਇਹ ਕਹੂੰਗੀ ਕਿ ਜੇ ਤਾਂ ਤੁਹਾਨੂੰ ਥੋੜੀ ਬਹੁਤੀ ਨੌਲੇਜ ਹੈ ਤਾਂ ਤੁਸੀਂ ਬੁਟੀਕ ਵਾਲਾ ਕੰਮ ਕਰ ਸਕਦੇ ਹੋ, ਠੀਕ ਆ। ਨੌਲੇਜ ਮੇਰਾ ਮਤਲਬ ਕਹਿਣ ਦਾ ਇਹ ਆ ਕਿ ਤੁਹਾਨੂੰ ਜਿਹੜੇ ਆ ਸਟਿਚਿੰਗ ਦੇ ਥੋੜੀ ਬਹੁਤੇ ਪਤਾ ਹੋਣਾ ਚਾਹੀਦਾ, ਕਿਉਂਕਿ ਜਦੋਂ ਕੱਲ੍ਹ ਨੂੰ ਤੁਸੀਂ ਸਟਿਚਿੰਗ ਕਰੋਗੇ, ਇਹ ਆਪਣਾ ਕੰਮ ਕਰੋਗੇ, ਤਾਂ ਤੁਹਾਨੂੰ ਜਿਹੜਾ ਕਸਟਮਰ ਨਾਲ ਡੀਲ ਕਰਨਾ ਪਏਗਾ, ਕੁਛ ਵੀ ਆ ਜਿਹੜਾ, ਉਹ ਤੁਹਾਨੂੰ ਥੋੜੀ ਜਿਹੀ ਨੌਲੇਜ ਰੱਖ ਕੇ ਫੇਰ ਹੀ ਕਰਨਾ ਪਏਗਾ, ਕਿਉਂਕਿ ਜਦੋਂ ਕਿਸੇ ਨਵੇਂ ਕਸਟਮਰ ਨਾਲ ਜੁੜਨਾ ਹੁੰਦਾ ਤਾਂ ਤੁਹਾਨੂੰ ਜਿਹੜਾ ਥੋੜਾ ਜਿਹਾ ਆਪਣੇ ਵੱਲੋਂ ਐਫਰਟਸ ਜਿਹੜੇ ਪਾਉਣੇ ਪੈਂਦੇ ਆ। ਤਾਂ ਇਸ ਕਰਕੇ ਇਹ ਸੀਗਾ ਕਿ ਤੁਹਾਨੂੰ ਥੋੜੀ ਬਹੁਤੀ ਜਿਹੜੀ ਆ ਸਟਿਚਿੰਗ ਜ਼ਰੂਰ ਆਉਂਦੀ ਹੋਵੇ। ਦੂਜਾ ਸੀਗਾ ਕਿ ਜਿਹੜੀਆਂ ਭੈਣਾਂ ਸਟਿਚਿੰਗ ਕਰਦੀਆਂ ਉਹੀ ਇਹ ਵਾਲਾ ਕੰਮ ਕਰਨ ਤਾਂ ਬੈਟਰ ਆ। ਜਿਹੜਾ ਕੋਈ ਨਵਾਂ ਪਰਸਨ ਕਰਦਾ ਆ ਤਾਂ ਉਹ ਪਹਿਲਾਂ ਥੋੜੀ ਜਿਹੀ ਨੌਲੇਜ ਲੈ ਲੇ ਇਸ ਕੰਮ ਦੀ, ਤਾਂ ਫਿਰ ਉਹ ਜਿਹੜਾ ਆਪਣਾ ਕੰਮ ਸ਼ੁਰੂ ਕਰ ਸਕਦੇ ਆ। ਸੈਕਿੰਡ ਇਹ ਸੀਗਾ ਕਿ ਜ਼ਰੂਰੀ ਨਹੀਂ ਆ ਕਿ ਤੁਸੀਂ ਬੁਟੀਕ ਵਾਲਾ ਹੀ ਕੰਮ ਕਰ ਲਓ, ਤੁਹਾਡਾ ਕਿਸੇ ਵੀ ਚੀਜ਼ ਵਿੱਚ ਕਿਸੇ ਵੀ ਤੁਹਾਡੇ ਕੋਲ ਕੋਈ ਸਕਿੱਲ ਆ, ਤੁਸੀਂ ਉਹਦੇ ਤੇ ਆਪਣਾ ਕੰਮ ਕਰੋ। ਹੁਣ ਇੱਕ ਜਿਵੇਂ ਕਮੈਂਟ ਸੀਗਾ ਕਿ ਉਹ ਭੈਣ ਜਿਹੜੇ ਆ ਐਮਬੋਇਡਰੀ ਕਰਦੇ ਸੀਗੇ ਘਰ ਬਹਿ ਕੇ, ਤੇ ਉਹਨਾਂ ਦੀ ਮੇਰੀ ਫੋਨ ਤੇ ਗੱਲ ਵੀ ਹੋਈ ਕਿ ਉਹਨਾਂ ਨੂੰ ਬਹੁਤ ਘੱਟ ਪੈਸੇ ਮਿਲਦੇ ਆ। ਤਾਂ ਦੇਖੋ, ਮੇਨ ਮੁੱਦਾ ਤਾਂ ਹੁਣ ਸਾਰੇ ਮੇਰੀ ਇਹ ਵੀਡੀਓ ਤੇ ਇਸ ਕਰਕੇ ਆਏ ਕਿ ਤੁਸੀਂ ਘਰ ਬਹਿ ਕੇ ਕੰਮ ਕਿਵੇਂ ਕਰ ਸਕਦੇ ਹੋ, ਹਨਾ। ਸਾਰੇ ਇਹ ਵੀਡੀਓ ਦੇ ਵਿੱਚ ਇਦਾਂ ਸੀਗਾ ਕਿ ਸਾਰਿਆਂ ਨੇ ਕਿਹਾ ਕਿ ਅਸੀਂ ਵੀ ਕੰਮ ਕਰਨਾ ਚਾਹੁੰਦੇ ਹਾਂ, ਅਸੀਂ ਵੀ ਕੰਮ ਕਰਨਾ ਚਾਹੁੰਦੇ ਹਾਂ। ਮੇਨ ਮੋਟਿਵ ਪੈਸਾ ਕਮਾਉਣਾ, ਹਨਾ। ਤਾਂ ਦੇਖੋ, ਜੇ ਤੁਸੀਂ ਪੈਸਾ ਕਮਾਉਣਾ ਹੀ ਆ ਤਾਂ ਜ਼ਰੂਰੀ ਨਹੀਂ ਆ ਕਿ ਤੁਸੀਂ ਬੁਟੀਕ ਵਾਲਾ, ਤੁਹਾਡੇ ਕੋਲ ਕੋਈ ਵੀ ਜਿਹੜੀ ਸਕਿੱਲ ਆ, ਤੁਸੀਂ YouTube ਤੇ ਆਪਣੀ ਵੀਡੀਓ ਪਾ ਕੇ ਤੇ ਮਤਲਬ ਲੋਕਾਂ ਤੱਕ ਆਪਣੀ ਜਿਹੜੀ ਨੌਲੇਜ ਹੈ, ਇਨਫੋਰਮੇਸ਼ਨ ਦੇ ਕੇ ਤਾਂ ਤੁਸੀਂ ਆਰਾਮ ਨਾਲ ਘਰ ਬਹਿ ਕੇ, ਹਨਾ, ਕਮਾ ਸਕਦੇ ਹੋ। ਜਿੱਥੇ ਜਿਸ ਏਰੀਏ 'ਚ ਅਸੀਂ ਵੀ ਰਹਿੰਦੇ ਹਾਂ, ਇੱਥੇ ਵੀ ਸਿੰਪਲ ਸੂਟ ਦੀ ਦੋ ਸੌ ਹੀ ਆ। ਤਾਂ ਮੇਰੀ ਕਈਆਂ ਨਾਲ ਗੱਲ ਹੋਈ, ਉਹ ਵਾਲੇ ਸਾਈਡ ਤੇ ਵੀ ਦੋ ਸੌ ਦੋ ਸੌ ਸੀਗੇ। ਪਰ ਦੇਖੋ, ਸਾਰੇ ਖਰਚੇ ਕੱਢ ਕੇ ਕੁਝ ਵੀ ਨਹੀਂ ਬਚਦਾ ਹੈਗਾ। ਜੇ ਤਾਂ ਤੁਸੀਂ ਘਰ 'ਚ ਕਰ ਰਹੇ ਹੋ ਫਿਰ ਚਲੋ ਫਿਰ ਵੀ ਥੋੜਾ ਬਹੁਤਾ, ਹਨਾ, ਬਚ ਜਾਂਦਾ। ਜਦੋਂ ਤੁਸੀਂ ਇੱਕ ਰੈਂਟ ਦੀ ਸ਼ਾਪ ਲੈ ਕੇ ਬਿਜਲੀ ਦਾ ਬਿੱਲ ਦੇਣਾ, ਪਾਣੀ ਦਾ ਬਿੱਲ ਦੇਣਾ, ਸਾਰਾ ਕੁਝ ਦੇਣਾ, ਤਾਂ ਫਿਰ ਇਹ ਚੀਜ਼ਾਂ ਔਖੀਆਂ ਹੋ ਜਾਂਦੀਆਂ। ਇਸ ਕਰਕੇ ਮੇਰਾ ਇਹ ਮੋਟਿਵ ਸੀਗਾ ਕਿ ਜਿਹੜੀਆਂ ਭੈਣਾਂ ਤਾਂ ਸਟਿਚਿੰਗ ਕਰਦੀਆਂ ਉਹ ਸਟਿਚਿੰਗ ਵਾਲਾ ਮਤਲਬ ਆਪਣਾ ਕੰਮ ਸ਼ੁਰੂ ਕਰ ਲੈਣ, ਤੇ ਜਿਹੜਾ ਜਿਨ੍ਹਾਂ ਕੋਲ ਹੋਰ ਕੋਈ ਵੀ ਸਕਿੱਲ ਆ ਆਪਣੀ ਉਹ ਸਕਿੱਲ ਦੇ ਉੱਤੇ ਜਿਹੜਾ ਕੰਮ ਕਰਨ। ਤਾਂ ਸਭ ਤੋਂ ਪਹਿਲਾਂ ਸੀਗਾ ਕਿ ਕੰਮ ਨੂੰ ਆਨਲਾਈਨ ਕਿਵੇਂ ਕਰੀਏ, ਕੁਐਸਚਨ ਨੰਬਰ ਇੱਕ। ਦੇਖੋ, ਤੁਸੀਂ ਆਪਣੇ ਕੰਮ ਨੂੰ ਜਿਹੜਾ ਆਨਲਾਈਨ ਆ ਇੰਸਟਾਗ੍ਰਾਮ, ਜਿਵੇਂ ਸੋਸ਼ਲ ਮੀਡੀਆ ਇੰਸਟਾਗ੍ਰਾਮ ਔਰ ਫੇਸਬੁੱਕ ਔਰ YouTube ਆ। ਫੇਸਬੁੱਕ ਮੈਂ ਯੂਜ਼ ਹੀ ਨਹੀਂ ਕਰਦੀ ਵੈਸੇ ਤਾਂ। ਤਾਂ ਇੰਸਟਾਗ੍ਰਾਮ ਤੇ ਵੀ ਦੇਖੋ, ਹਰ ਕੋਈ ਦੂਜਾ ਬੰਦਾ ਜਿਹੜਾ ਆ ਉਹ ਬੁਟੀਕ ਖੋਲ੍ਹ ਕੇ ਬੈਠਾ ਹੈ ਨਾ। ਉਹਦੇ ਲਈ ਤੁਹਾਡੀ ਇਨਵੈਸਟਮੈਂਟ ਵੀ ਜ਼ਿਆਦਾ, ਤੁਹਾਡੀ ਕੋਈ ਇੱਕ ਅੱਧੀ ਰੀਲ ਨਹੀਂ ਜਿਹੜੀ ਉਹ ਮਤਲਬ ਵਾਇਰਲ ਹੋਏਗੀ। ਤੁਹਾਨੂੰ ਘੱਟੋ ਘੱਟ ਵੀ ਤਾਂ ਦਸ ਤੋਂ ਪੰਦਰਾਂ ਵੀਹ ਸੂਟ ਜਿਹੜੇ ਅਲੱਗ-ਅਲੱਗ ਡਿਜ਼ਾਈਨ ਦੇ ਬਣਾ ਕੇ ਫਿਰ ਤੁਸੀਂ ਉਹਦੀਆਂ ਰੀਲਾਂ ਪਾਓਗੇ, ਫਿਰ ਹੈ ਨਾ, ਫਿਰ ਦੂਜੇ ਤੀਜੇ ਲੋਕਾਂ ਨੇ ਗੱਲਾਂ ਕਰਨੀਆਂ, ਫਲਾਣੇ ਦੀ ਜੋ ਰੀਲਾਂ ਪਾਉਂਦੀ ਆ। ਤਾਂ ਇਹਦੇ ਨਾਲੋਂ ਬੈਟਰ ਇਹ ਹੋਏਗਾ ਕਿ ਤੁਸੀਂ ਜਿਹੜਾ ਆ YouTube ਸਭ ਤੋਂ ਬੈਸਟ ਪਲੇਟਫਾਰਮ ਆ। ਇਹਦੇ ਤੇ ਤੁਹਾਨੂੰ ਇਹਦੇ ਤੇ ਮੈਂ ਤੁਹਾਨੂੰ ਦੱਸਦੀ ਹਾਂ, ਇੱਕ ਭੈਣ ਨੇ ਹੋਰ ਕੁਐਸਚਨ ਕੀਤਾ ਸੀਗਾ ਕਿ ਮੇਰਾ YouTube ਤੇ ਚੈਨਲ ਵੀ ਨਹੀਂ ਆ, ਉਹਨਾਂ ਨੂੰ YouTube ਬਾਰੇ ਨੌਲੇਜ ਵੀ ਨਹੀਂ ਆ। ਹਜੇ ਵੀ ਇੰਨੀਆਂ ਭੋਲੀਆਂ ਭੈਣਾਂ ਇੱਥੇ ਹੈਗੀਆਂ ਨਾ ਕਿ ਜਿਨ੍ਹਾਂ ਨੂੰ ਮਤਲਬ ਕੁਝ ਵੀ ਇਹ ਗੱਲ ਦੀ ਨੌਲੇਜ ਨਹੀਂ ਆ ਕਿ YouTube ਤੋਂ ਪੈਸੇ ਵੀ ਆਉਂਦੇ ਆ, ਹਨਾ। ਤਾਂ ਦੂਜਾ ਮੈਂ ਜਿਹੜਾ ਤੁਹਾਨੂੰ ਦੱਸਿਆ ਕਿ YouTube ਦੇ ਉੱਤੇ ਤੁਸੀਂ ਆਪਣੀ ਵੀਡੀਓ ਅਪਲੋਡ ਕਰਕੇ ਉਹਦੇ ਕੁਝ ਕ੍ਰਾਈਟੇਰੀਆਜ਼ ਹੁੰਦੇ ਆ ਕਿ ਤੁਸੀਂ ਚਾਰ ਹਜ਼ਾਰ ਜਿਹੜੇ ਆ ਵਾਚ ਟਾਈਮ ਪੂਰਾ ਕਰਨਾ ਆ, ਚਾਰ ਹਜ਼ਾਰ ਵਾਚ ਟਾਈਮ ਪੂਰਾ ਕਰਨਾ, ਤਾਂ ਇੱਕ ਹਜ਼ਾਰ ਜਿਹੜੇ ਸਬਸਕ੍ਰਾਈਬਰ ਪੂਰੇ ਕਰਨੇ ਆ, ਤਾਂ ਤੁਹਾਨੂੰ ਫਿਰ ਉਹ ਮਤਲਬ ਤੁਸੀਂ ਉਹ ਤੋਂ ਪੈਸੇ ਕਮਾ ਸਕਦੇ ਹੋ। ਜਿਹੜੀ ਇਹ ਜਿਹੜੇ ਹੁਣ ਘਰ ਬਹਿ ਕੇ ਕੰਮ ਕਰਦੇ ਆ, ਮੋਬਾਈਲ ਤਾਂ ਨਾਰਮਲੀ ਮੋਬਾਈਲ ਤਾਂ ਦਸ ਬਾਰਾਂ ਹਜ਼ਾਰ ਵਾਲਾ ਸਭ ਕੋਲ ਹੁੰਦਾ ਹੀ ਆ, ਉਹਦੇ ਤੋਂ ਸਿੰਪਲ ਇੱਕ ਵੀਡੀਓ ਬਣਾ ਕੇ ਆਪਣੇ ਕੰਮ ਦੀ ਤੁਸੀਂ ਅਪਲੋਡ ਕਰਨਾ ਸ਼ੁਰੂ ਕਰੋ। ਤੁਸੀਂ ਦਿਨ ਦੀ ਇੱਕ ਵੀਡੀਓ ਵੀ ਪਾ ਦੋਗੇ ਤਾਂ ਤੁਹਾਡਾ ਮਹੀਨੇ ਦੋ ਮਹੀਨਿਆਂ ਦੇ ਵਿੱਚ ਜਿਹੜਾ ਚੈਨਲ ਮੋਨੀਟਾਈਜ਼ ਹੋ ਜਾਏਗਾ। ਠੀਕ ਆ ਜੀ। ਤਾਂ ਫਸਟ ਮੇਰਾ ਇਹੀ ਕੁਐਸਚਨ ਸੀਗਾ ਜਿਹੜਾ ਕਿਸੇ ਨੇ ਪੁੱਟ ਕੀਤਾ ਸੀਗਾ ਕਿ ਕਿਹੜਾ ਕੰਮ ਕੰਮ ਕਿਹੜਾ ਆਨਲਾਈਨ ਕਰੀਏ। ਪਹਿਲਾ ਸੀਗਾ ਕਿ ਕੰਮ ਨੂੰ ਆਨਲਾਈਨ ਕਿਵੇਂ ਕਰੀਏ, YouTube ਤੇ ਕਰ ਸਕਦੇ ਹੋ, ਬੈਸਟ ਆ। ਦੂਜਾ ਸੀਗਾ ਕਿਹੜਾ ਕੰਮ ਕਰੀਏ। ਜਿਹੜੇ ਕੰਮ ਦੇ ਵਿੱਚ ਵੀ ਤੁਸੀਂ ਪਰਫੈਕਟ ਹੋ, ਜਿਹੜੀ ਸਕਿੱਲ ਵੀ ਤੁਹਾਡੇ ਕੋਲ ਹੈਗੀ ਆ, ਚਾਹੇ ਉਹ ਡਰਾਇੰਗ ਆ, ਚਾਹੇ ਉਹ ਆਰਟ ਆ, ਚਾਹੇ ਉਹ ਕੁਛ ਵੀ ਆ, ਠੀਕ ਆ, ਤੁਸੀਂ ਕਿਸੇ ਵੀ ਕੰਮ ਤੇ, ਅੱਜ ਕੱਲ੍ਹ ਦੇਖੋ ਰੋਟੀ ਤਾਂ ਸਭ ਦੇ ਘਰ ਪੱਕਦੀ ਆ, ਹਨਾ, ਤੁਸੀਂ ਆਪਣਾ ਜਿਹੜਾ ਕੁਕਿੰਗ ਚੈਨਲ ਵੀ ਖੋਲ੍ਹ ਸਕਦੇ ਹੋ। ਤਾਂ ਕੰਮ ਕੋਈ ਵੀ ਆ ਉਹਨੂੰ ਆਨਲਾਈਨ ਕਰੋ ਅਗਰ ਪੈਸੇ ਕਮਾਉਣੇ ਆ ਤਾਂ। ਫਿਰ ਥਰਡ ਸੀਗਾ ਕਿ ਜਿਹੜੀਆਂ ਭੈਣਾਂ ਬੁਟੀਕ ਦਾ ਕੰਮ ਕਰਦੀਆਂ ਘਰ ਦੇ ਵਿੱਚ, ਉਹ ਕਹਿੰਦੀਆਂ ਸੀਗੀਆਂ ਕਿ ਫੈਬਰਿਕ ਕਿੱਥੋਂ ਬਾਏ ਕਰੀਏ। ਦੇਖੋ, ਮੈਂ ਕਹੂੰਗੀ ਕਿ ਜਿਵੇਂ ਹੁਣ ਮੈਂ ਗੁਰਦਾਸਪੁਰ ਏਰੀਏ ਦੀ ਹਾਂ, ਤਾਂ ਮੈਨੂੰ ਸਭ ਤੋਂ ਲਾਗੇ ਪੈਂਦਾ ਅੰਮ੍ਰਿਤਸਰ। ਤਾਂ ਤੁਸੀਂ ਅੰਮ੍ਰਿਤਸਰ ਜਿਹੜੇ ਤੇ ਲਾਗੇ ਸਾਗੇ ਮਾਝੇ ਏਰੀਏ ਦੇ, ਤਾਂ ਉਹ ਮਤਲਬ ਅੰਮ੍ਰਿਤਸਰ ਜਾ ਸਕਦੇ ਆ, ਹੋਲਸੇਲ ਮਾਰਕੀਟ ਆ, ਕਿਤੋਂ ਵੀ ਘੁੰਮ ਫਿਰ ਕੇ ਜਿਹੜੀ ਆ ਚੀਜ਼ ਤੁਸੀਂ ਲੈ ਸਕਦੇ ਹੋ। ਉੱਥੇ ਕੋਈ ਇਹ ਨਹੀਂ ਹੁੰਦਾ ਕਿ ਇੱਕ ਸ਼ੋਪ 'ਚ ਵੜ ਕੇ ਤੇ ਤੁਸੀਂ ਲੈਣੀ ਲੈਣੀ ਆ। ਤਾਂ ਤੁਸੀਂ ਦੋ ਤਿੰਨ ਸ਼ੋਪ 'ਤੇ ਜਾਓ, ਰੇਟ ਚੈੱਕ ਕਰੋ, ਜੇ ਜਿੱਥੋਂ ਵੀ ਤੁਹਾਨੂੰ ਮਤਲਬ ਠੀਕ ਪ੍ਰਾਈਸ ਮਿਲਦਾ ਤਾਂ ਤੁਸੀਂ ਉੱਥੋਂ ਲੈ ਸਕਦੇ ਹੋ ਫੈਬਰਿਕ। ਮੈਂ ਸਟਾਰਟਿੰਗ ਤੋਂ ਇਹ ਕਹੂੰਗੀ ਕਿ ਤੁਸੀਂ ਆਪਣੀ ਕਿਸੇ ਲੋਕਲ ਮਾਰਕੀਟ ਤੋਂ ਵੀ ਲੈ ਲਓ। ਸਟਾਰਟਿੰਗ 'ਚ ਤੁਸੀਂ ਬਜਟ ਚਾਹੇ ਘੱਟ ਰੱਖੋ, ਤੁਹਾਨੂੰ ਪ੍ਰੋਫਿਟ ਚਾਹੇ ਘੱਟ ਹੋਵੇ, ਪਰ ਕੀ ਆ ਤੁਹਾਡੀ ਜਿਹੜੀ ਕਸਟਮਰ ਨੂੰ ਕੁਆਲਿਟੀ ਆ ਨਾ ਉਹ ਵਧੀਆ ਜਾਣੀ ਚਾਹੀਦੀ ਆ। ਜੇ ਕੁਆਲਿਟੀ ਵਧੀਆ ਜਾਏਗੀ ਤੁਹਾਡਾ ਟਰਸਟ ਬਣੂਗਾ, ਫਿਰ ਉਹ ਇੱਕ ਕਸਟਮਰ ਨਾਲ ਚਾਰ ਹੋਰ ਜੋੜਦਾ ਆ।
ਇਹ ਵਾਲਾ ਜਿਹੜਾ ਆ ਮੇਨ ਪੁਆਇੰਟ ਆ ਕਿ ਤੁਸੀਂ ਜਿਹੜਾ ਕਦੀ ਵੀ ਆਪਣਾ ਜਿਹੜਾ ਫੈਬਰਿਕ ਆ, ਉਹਦੇ ਵਿੱਚ ਕਦੀ ਕੋਈ ਮਾੜੀ ਚੀਜ਼ ਨਹੀਂ ਕਿਸੇ ਨੂੰ ਵੀ ਸੇਲ ਕਰਨੀ। ਇਹਦੇ ਨਾਲ ਕੀ ਹੋਊਗਾ, ਜੇ ਤੁਸੀਂ ਕਿਸੇ ਇੱਕ ਨੂੰ ਕੀਤੀ, ਉਹ ਬਾਕੀਆਂ ਨੂੰ ਵੀ ਰੈਕਮੈਂਡ ਕਰੂਗਾ ਕਿ ਇੱਥੋਂ ਚੀਜ਼ ਨਾ ਬਾਏ ਕਰਿਓ, ਠੀਕ ਆ। ਇਸ ਕਰਕੇ ਜਿਹੜੀ ਕੁਆਲਿਟੀ ਵਧੀਆ ਦਿਓ, ਚਾਹੇ ਸਟਾਰਟਿੰਗ 'ਚ ਤੁਹਾਨੂੰ ਥੋੜਾ ਘੱਟ ਪ੍ਰੋਫਿਟ ਹੋਏ, ਕਿਉਂਕਿ ਕਾਟਨ ਵਾਲੇ ਸੂਟਾਂ ਦੇ ਵਿੱਚ ਇੰਨਾ ਜ਼ਿਆਦਾ ਪ੍ਰੋਫਿਟ ਨਹੀਂ ਹੁੰਦਾ ਜਿੰਨਾ ਕਿ ਜਦੋਂ ਵੈਡਿੰਗ ਸੀਜ਼ਨ ਆਉਂਦੇ ਆ ਓਨਾ ਹੁੰਦਾ। ਥਰਡ, ਇੱਕ ਭੈਣ ਦਾ ਮੈਸੇਜ ਸੀਗਾ ਕਿ ਉਹ ਐਮਬੋਇਡਰੀ ਕਰਦੇ ਆ ਤੇ ਉਹ ਆਪਣੇ ਕੰਮ ਨੂੰ ਮਤਲਬ ਕਿਵੇਂ ਕਰ ਸਕਦੇ ਆ। ਤਾਂ ਜਿਹੜੇ ਤਾਂ ਘਰ ਵਿੱਚ ਐਮਬੋਇਡਰੀ ਕਰਦੇ ਆ, ਦੇਖੋ ਅੱਜ ਕੱਲ ਬਹੁਤ ਘੱਟ ਜਿਹੜਾ ਇਹ ਐਮਬੋਇਡਰੀ ਦਾ ਬਾਹਰਲੇ ਜਿਹੜੇ ਹੁੰਦੇ ਆ ਕਾਰੀਗਰ ਉਹੀ ਕਰਦੇ ਆ। ਤਾਂ ਤੁਸੀਂ ਇਦਾਂ ਕਰ ਸਕਦੇ ਹੋ, ਤੁਸੀਂ ਆਪਣਾ YouTube channel ਬਣਾਓ ਇੱਕ ਤੇ ਉਹਦੇ ਉੱਤੇ ਆਪਣੀਆਂ ਜਿਹੜੀਆਂ ਡੇਲੀ ਦੀਆਂ ਜਦੋਂ ਵੀ ਐਮਬੋਇਡਰੀ ਕਰਦੇ ਹੋ, ਆਪਣਾ ਕੈਮਰਾ ਸੈੱਟ ਕਰਕੇ ਇੱਕ ਵੀਡੀਓ ਬਣਾ ਕੇ ਜ਼ਰੂਰ ਅਪਲੋਡ ਕਰੋ, ਤੁਹਾਨੂੰ ਸਕਸੈਸ ਮਿਲੂਗੀ। ਤਾਂ ਇੱਕ ਭੈਣ ਨੇ ਮੈਨੂੰ ਹੋਰ ਮੈਸੇਜ ਕੀਤਾ ਸੀਗਾ ਕਿ ਉਹਨਾਂ ਦਾ YouTube channel ਵੀ ਨਹੀਂ ਆ। ਤਾਂ ਵੈਸੇ ਤਾਂ YouTube ਉੱਤੇ ਲੋਟਸ ਆਫ ਵੀਡੀਓਜ਼ ਪਈਆਂ ਆ ਕਿ ਤੁਸੀਂ ਆਪਣਾ ਚੈਨਲ ਕਿਵੇਂ ਬਣਾ ਸਕਦੇ ਹੋ, ਪਰ ਮੈਂ ਫਿਰ ਵੀ ਆਪਣੀ ਵੀਡੀਓ ਦੇ ਵਿੱਚ ਤੁਹਾਨੂੰ ਥੋੜੀ ਜਿਹੀ ਕੋਸ਼ਿਸ਼ ਕਰੂੰਗੀ ਦੱਸਣ ਦੀ ਕਿ ਕਿਵੇਂ ਚੈਨਲ ਬਣਾਉਣਾ, ਕਿਵੇਂ ਵੀਡੀਓ ਬਣਾਉਣੀ ਆ, ਠੀਕ ਆ। ਤਾਂ ਅੱਜ ਦੀ ਵੀਡੀਓ ਮੇਰੀ ਇਹੀ ਸੀਗੀ ਕਿ ਕੰਮ ਚਾਹੇ ਕੋਈ ਵੀ ਆ, ਉਹਨੂੰ ਤੁਸੀਂ ਆਨਲਾਈਨ ਕਰ ਸਕਦੇ ਹੋ। YouTube ਸਭ ਤੋਂ ਬੈਸਟ ਪਲੇਟਫਾਰਮ ਆ ਕੰਮ ਕਰਨ ਦਾ। ਸਕਦੇ ਹੋ। ਮਿਲਦੇ ਆ ਇੱਕ ਨੈਕਸਟ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।